ਆਪਣੇ ਬਾਣੀ ਭਾਣੇ ਦੇ ਨਾਲ ਆਓ, ਗੁਰ ਇਤਿਹਾਸ ਦੇ ਨਾਲ ਜੁੜਨਾ ਚਾਹੀਏ। ਸਮੇਂ ਸਮੇਂ ਦੇ ਨਾਲ ਜਦ ਵੀ ਧਰਤੀ ਦੇ ਉੱਪਰ ਅਤਿਆਚਾਰ ਅਤੇ ਲੋਕਾਂ ਦਾ ਭਾਰ ਵੱਧ ਜਾਵੇ,
ਖਾਲੀ।
ਪਰਮੇਸ਼ਰ ਨੇ ਆਪਣਾ ਕੋਈ ਨਾ ਕੋਈ ਪੀਰ, ਪੈਗੰਬਰ ਰੂਪ ਅਵਤਾਰ ਭੇਜਿਆ। ਧਰਮ ਉੱਡ ਗਿਆ ਤੇ ਬਹੁਤ ਜ਼ਿਆਦਾ ਪਾਪ ਵਧਣ ਲੱਗ ਗਏ। ਧਰਤੀ ਮਾਤਾ ਨੇ ਦੇਵੀ ਦਾ ਰੂਪ ਧਾਰਨ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ, ਅਕਾਲ ਪੁਰਖ ਵਾਹਿਗੁਰੂ, ਮੇਰੇ ਉੱਪਰ ਬਹੁਤ ਜ਼ਿਆਦਾ ਵੱਡੇ ਵੱਡੇ ਪਹਾੜ ਨੇ, ਵੱਡੇ ਵੱਡੇ ਦਰਖਤ ਨੇ, ਬੜਾ ਪਾਣੀ ਹੈ, ਮੈਨੂੰ ਇਹਨਾਂ ਦਾ ਭਾਰ ਨਹੀਂ ਲੱਗਦਾ ਜਿੰਨਾ ਅਕਿਰਤ ਘਣ ਲੋਕਾਂ ਦਾ ਭਾਰ। ਫਿਰ ਪਰਮੇਸ਼ਰ ਨੇ ਪਿਆਰਿਓ, ਜਿੰਨੀਆਂ ਵੀ ਧਾਰਮਿਕ ਰੂਹਾਂ ਸੀ ਨਾਮ ਜਪਣ ਵਾਲੀਆਂ, ਸਭਾ ਲਾਈ।
ਹਾਂ, ਬਣਾ ਦੇ, ਬਣਾ ਦੇ, ਬਣਾ ਦੇ, ਬਣਾ ਦੇ ਭਾਈ, ਬੈਟਰ ਦਾ ਕੰਮ ਕਰ ਰਹੇ ਨੇ ਬੰਦੇ।
ਜਿੰਨੇ ਵੀ ਪੀਰ ਪੈਗੰਬਰ ਸਾਰੇ ਅੰਦਰ ਸਭਾ ਲਾਈ।
ਚੰਗੀ ਗੱਲ ਆ, ਸੇਵਾ ਜੀ।
ਤੇ ਉਸ ਸਮੇਂ ਦੁਸ਼ਟ ਦਮਨ ਵੀ ਪਹੁੰਚੇ। ਅਕਾਲ ਪੁਰਖ ਵਾਹਿਗੁਰੂ ਨੇ ਦੁਸ਼ਟ ਦਮਨ ਨੂੰ ਭੇਜਿਆ ਕਿ ਭਾਈ ਤੂੰ ਸੰਸਾਰ ਦੇ ਵਿੱਚ ਜਾ, ਅਵਤਾਰ ਧਾਰਨ ਕਰ, ਜਿਹੜਾ ਬਹੁਤ ਜ਼ਿਆਦਾ ਭਾਰ ਵਧਿਆ ਪਿਆ ਨਾ ਅਕਿਰਤ ਘਣ ਲੋਕਾਂ ਦਾ, ਜ਼ੁਲਮ ਕਰ ਰਹੇ ਨੇ, ਉਹਨਾਂ ਦਾ ਖਾਤਮਾ ਕਰ, ਵਿਨਾਸ਼ ਕਰ। ਦੁਸ਼ਟ ਦਮਨ ਨੇ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਮੰਨਿਆ। ਠਾਢ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ। ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਦੁਸ਼ਟ ਦਮਨ ਜੀ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ, ਇਹ ਪੰਥ ਤਾਂ ਚੱਲੂ ਜੇ ਆਪ ਜੀ ਸਹਾਈ ਹੋਵੋਗੇ। ਜਦ ਆਪ ਜੀ ਸਹਾਈ ਹੋਵੋਗੇ, ਤੇ ਦੁਸ਼ਟ ਦਮਨ ਅਕਾਲ ਪੁਰਖ ਵਾਹਿਗੁਰੂ ਦਾ ਬਚਨ ਮੰਨਿਆ ਤਾਂ ਆਉਣਾ ਪਿਆ। ਜਿਹੜੇ ਭਗਤੀ ਕਰਨ ਵਾਲੇ ਸਨ, ਗੁਰੂ ਤੇਗ ਬਹਾਦਰ ਮਹਾਰਾਜ ਜੀ ਵਰਗੇ, ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਜਿਹੜੇ ਭਗਤੀ ਕਰਨ ਵਾਲੇ ਸਨ, ਉਹਨਾਂ ਨੂੰ ਭਗਤੀ ਕਰਨ ਨਹੀਂ ਸੀ ਦਿੰਦੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਭੋਰੇ ਦੇ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ, ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਉਸ ਮਾਤਰ ਦੇ ਵਿੱਚ ਵਿਚਾਰ ਕਰੀਏ, ਗੁਰੂ ਤੇਗ ਬਹਾਦਰ ਮਹਾਰਾਜ ਪਰਿਵਾਰ ਦੇ ਸਮੇਤ ਪਟਨਾ ਸਾਹਿਬ ਆਏ। ਪਰਿਵਾਰ ਨੂੰ ਪਟਨਾ ਸਾਹਿਬ ਉਥੇ ਰਹਿائش ਹੋਈ ਤੇ ਗੁਰੂ ਤੇਗ ਬਹਾਦਰ ਮਹਾਰਾਜ ਆਪ ਅਸਾਮ ਦੇਸ਼ ਦੇ ਵੱਲ ਚਲੇ ਗਏ ਰਾਜਿਆਂ ਦੀ ਸੁਲ੍ਹਾ ਕਰਵਾਉਣ ਵਾਸਤੇ।